ਤੇ ਇਹੋ ਸੁਤਰਾ ਹੱਦ ਜੋ ਅਦਲ ਮੰਨ ਲਈ ਗਈ ਤੇ ਜੁੱਤੀ ਦਾ ਮੁਰਦਾ ਵਿਸ਼ਾ ਕਰਨ ਲਈ ਹੋਦੀ ਤੇ ਆਹਦੀ ਕਰਾਵੇ ਜੁੱਤੀ ਦਾ ਹੁਣ ਜੁੱਤੀ ਕਿੱਥੇ ਗਈ ਸੁਤਰਾ ਤੇ ਕਰਾਈ ਮੈਂ ਸਾਰੀ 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 ਪਾ ਲਈ ਓ ਆਹ ਵੇ ਆਹ ਕਿਵੇਂ ਚਲੋਂਦਾ ਸੀ ਆਹ ਆਹ ਕੱਲ ਅੱਜ ਜੇਤਾ ਇਹ ਪਿੰਡ ਬੱਬਰੀ ਨੰਗਲ ਆ ਇਹ ਸਟਾਟੀਆ ਸੱਤਾ ਪਿੰਡਾਂ ਦੀ ਇਹ ਇਹਦਾ ਚੱਲਣ ਦਾ ਕੇਸ ਚੱਲਣ ਦੀ ਆ ਵਾ ਇਸੇ ਗੱਲ ਕੇਸ ਚੱਲਣ ਦੀ ਆ ਵਾ ਇਹ ਪੰਚਾਇਤ ਦੇ ਹੱਕ 'ਚ ਹੋ ਗਿਆ ਵਾ ਇਹਨੇ ਉੱਤੇ ਅਪੀਲ ਪਾਈਏ ਨਾ ਇਹਨੂੰ ਕੋਈ ਸਟੇ ਮਿਲਿਆ ਨਾ ਕੋਈ ਕੁਝ ਵੀ ਨਹੀਂ ਮਿਲਿਆ ਇਹ ਫੇਰ ਵੀ ਇੱਕ ਕੰਦਾ ਕੰਦਾ ਲਿਆ ਗਾੜੀ ਉਹ ਵੇਖੋ ਵੀ ਕਿੱਥੇ ਹੀ ਤੇ ਫੇਰ ਇੱਥੇ ਲਿਆ ਗਾੜੀ ਇਹ ਵੇਖੋ ਵੀ ਸੱਤਾ ਪਿੰਡਾਂ ਦਾ ਇੱਥੇ ਉਸ ਮਸਰ ਮਾਇਆ ਵਾ ਠੀਕ ਆ ਚਲੋ ਕੀ ਖਾਦ ਖੜਦੇ ਸੀ ਕੱਪੜਾ ਖੜਦੇ ਸੀ ਅਈ ਇੱਥੇ ਹੁਣ ਜਦੋਂ ਖਾਸ ਤੋਂ ਨਹੀਂ ਕਿੱਥੇ ਸਟਾਈਏ ਸਾਡੇ ਕੋਲ ਜਗ੍ਹਾ ਹੀ ਨਹੀਂ ਪ੍ਰੋਪਰ ਕੀ ਨਾ ਬੰਦੇ ਦਾ ਇਹ ਮੱਸਾ ਸਿੰਘ ਜੇ ਕਰਨਾਲ ਸਿੰਘ ਕੀ ਕੰਮ ਕਰਦਾ ਹੈ ਉਹ ਜਿਉ ਨਹੀਂ ਪਦ ਸੈਕਟਰ ਹੀ ਪਹਿਲੇ ਮੜਾ ਮੋਟਾ ਇੱਥੇ ਲੱਗਾ ਸੀ ਉਹਦੇ ਸਬੰਧ ਵਿੱਚ ਜੀ ਮੈਨੂੰ ਤਰਖਾਵਾਂ ਨਹੀਂ ਮਿਲੀਆਂ ਤੇ ਤੇ ਜਗ੍ਹਾ ਤੇ ਕਬਜ਼ਾ ਕਰ ਬੈਠਾ ਤੂੰ ਤੁਸੀਂ ਪੁਲਿਸ ਨੂੰ ਬੁਲਾ ਕੇ ਕੀ ਕਹਾਂਗੇ ਇਸੇ ਬਾਤ ਤੇ ਵੀ ਰੋਕੋ ਤਾਂ ਉਹ ਆਤੇ ਵੀ ਇਹ ਰੁਕਣਾ ਚਾਹੀਦਾ ਵਾ ਜਿੰਨਾ ਚਿਰ ਸਾਡੇ ਹੱਕ 'ਚ ਨਹੀਂ ਹੁੰਦਾ ਠੀਕ ਆ ਜੇ ਹੱਕ 'ਚ ਹੋਊਗਾ ਤੇ ਫੇਰ ਹੀ ਆ ਜੇ ਤੇਰੇ ਤੇਰੇ ਕੋ ਕੋਈ ਪ੍ਰੂਫ ਹੀ ਨਹੀਂ ਹੈ ਕੋਈ ਚੀਜ਼ ਹੀ ਨਹੀਂ ਆ ਤੇਰੇ ਕੋ ਕੋ ਕਾਗਜ਼ ਨਹੀਂ ਕੋ ਪੱਤਰ ਨਹੀਂ ਆ ਝੂਠਾ ਵਾ ਤੇਰਾ ਅਸਲ ਝੂਠਾ ਵਾ 420 ਜਨੇ ਫਸਣਾ ਵਾ ਐਵੇਂ ਧੱਕੇ ਨਾਲ ਬੈ ਜੋ ਲਿਆ ਲਿਆ ਅੱਗੇ ਗਾੜੀਆਂ ਵੇਖੋ ਕੱਢਣ ਦਿਆ ਤੂੰ ਪਿੰਡ ਦੇ ਸਰਪੰਚ ਤਾਂ ਕੋਈ ਗੱਲ ਪੈ ਨਹੀਂ ਕੀਤੀ ਨੇ ਨਹੀਂ ਇਹ ਇੱਕ ਵਾਰੀ ਇਹਨਾਂ ਨੂੰ ਕਹ ਲੈ ਪੁਲਿਸ ਕਹਾਈ ਬੜ ਡਕਾਓ ਇਹਨਾਂ ਨੂੰ ਜੋ ਲੋ ਤੁਹਾਡੇ ਕੋਲ ਇਹ ਕਹਿਆ ਨਹੀਂ ਮਰਕੇ ਫੇਰਾ ਤੋਂ ਰਾਤ ਪੋਟ ਲਈ ਇਹਨਾਂ ਨੇ ਇਹ ਨਹੀਂ ਇਹਨਾਂ ਪਿੰਡ ਦਾ ਕਿੰਨਾ ਨੁਕਸਾਨ ਹੋ ਗਿਆ ਸਾਨੂੰ ਪਿੰਡ ਨੇ ਇਸੇ ਵਾਤੇ ਚੁਣਿਆ ਵੀ ਪਿੰਡ ਦੀ ਅਸੀਂ ਵਧੀਆ ਲਿਆਣਿਆਂ ਦੀ ਜੋ ਕਿ ਪਿੰਡ 'ਚ ਖਾਦ ਆਵੇ ਕੱਪੜਾ ਮਿਲੇ ਇੱਥੇ ਟਰੈਕਟਰ ਆ ਸਕਦਾ ਵਾ ਛੋਟੇ ਕਿਸਾਨ ਖੁਸ਼ ਹੋ ਸਕਦੇ ਨੇ ਇਹ ਜੀ ਮਾਨੇਪੁਰ ਨੰਗਲ ਬੱਬਰੀ ਮਿਰਕਤਲਵੰਡੀ ਰਤੋਵਾਲ ਬਾਈਆਂ ਸੱਤਾ ਪਿੰਡਾਂ ਦੀ ਸਟੇਟਿ ਹੈ ਮੇਰਾ ਨਾਮ ਮਸਾ ਸਾਂ ਮੈਂ ਇਥੇ ਬਿਆਸੀ ਦੀ ਸੈਟਿੰਗ ਲਗਾ ਠੀਕ ਹੈ ਮਨੂ ਇਹਨਾਂ ਮਤ ਆਪਾਂ ਅੱਗੇ ਕੱਢ ਤਾ ਮੈਂ ਸਿਆਸੀ ਜੀ ਮੇਰੇ ਹੱਕ ਚ ਕਿ ਮੈਂ ਲਿਵਰਕੋਰਟ ਚ ਕੇਸ ਕੀਤਾ ਸਿਆਸੀ ਜੀ ਮੇਰੇ ਹੱਕ ਚ ਹੋਇਆ ਵਾ ਵਿਧ ਫੁੱਲ ਔਰ ਰੈਜ਼ੀਡੈਂਟ ਫੁੱਲ ਬੈ ਬਾਈ ਉਹ ਦੇਖ ਕੇ ਮੁੜ ਕੇ ਫਿਰ ਸੋਸਾਇਟੀ ਦਾ ਉਹਦੇ ਕੋ ਪੈਸੇ ਨਹੀਂ ਉਹਨਾਂ ਨੇ ਮੈਂ ਕੇਸ ਕੀਤਾ ਕਿ ਲੈਟਰ ਨੇ ਇਹਨੂੰ ਕਰਕ ਕਰਕੇ ਮੇਰੇ ਨਾਲ ਅਲਾਟਮੈਂਟ ਕੀਤੀ ਡੀਸੀ ਦੇ ਹੁਕਮਾਨਾ ਹੋਈ ਜਦੋਂ ਕਰਕ ਹੋਈ ਸੀ ਉਹ ਕਾਗਜ਼ਾਂ ਦੇ ਸਾਰੇ ਹਾਂ ਸਾਰੇ ਹੈ ਵਾ ਸਾਰਾ ਰਿਕਾਰਡ ਹੈ ਮੇਥੋਂ A ਤੋਂ Z ਕਿੰਨੀਆਂ ਤੜੀ ਤਰਖਾਵਾਂ ਬੰਦੀ ਕਿੰਨੀ ਮੋੜ ਬੰਦੀ ਸਾਡੀ ਇਹ ਉਦੋਂ ਹੁਣ ਮੈਨੂੰ ਜਪਾਨੀ ਉਦੋਂ ਹੈ 17000 ਤੇ ਕੋਡੀ ਸੀ ਸਿਆਸੀ ਦਾ ਫੈਸਲਾ ਹੋਇਆ ਆ ਆ ਤੁਸੀਂ ਉਹ ਫੈਸਲਾ ਸਾਡੇ ਹੱਕ ਚ ਹੋ ਗਿਆ ਤੇ ਉਹ ਇਹ ਫੈਸਲੇ ਜਮੀਨ ਤਾਂ ਸੋਸਾਇਟੀ ਦੇ ਦਿੱਤੀ ਹਾਂ ਸੋਸਾਇਟੀ ਦਾ ਥੰਮ ਨੂੰ ਚਾਹਦ ਜਦੋਂ ਕੋਈ ਨਾ ਸੋਸਾਇਟੀ ਦੇ ਪਰ ਕੇ ਸੰਦਾ ਪੱਲੇ ਹੋਏ ਉਹ ਫਿਰ ਉਹਦੀ ਜਗਾ ਕੁਰਕ ਕਰਦੇ ਆ ਉਹਦੀ ਜਾਇਦਾਦ ਕੁਰਕ ਕਰਦੇ ਆ ਡੀਸੀ ਦੇ ਹੁਕਮ ਨਾਲ ਕੁਰਕ ਡੀਸੀ ਦੇ ਹੁਕਮ ਨਾਲ ਕੁਰਕ ਹੋ ਕੇ ਡੀ ਅਲਾਟਮੈਂਟ ਹੋਈ ਆ ਮੈਨੂੰ ਤੇ ਇੰਟਿਕਲ ਬਕਾਇਦਾ ਚੜੀ ਆ ਇੰਤਖਾਲ ਚੜਿਆ ਤੁਹਾਡਾ ਸਰਪੰਚ ਚੜਿਆ 97 ਚ ਇੰਤਖਾਲ ਚੜਿਆ ਵਾ ਇਹ ਡੀਡੀ ਮੈਂ ਤੁਹਾਨੂੰ ਦੱਸਣਾ ਸਾਰੇ ਪਿੰਡ ਦੇ ਸਾਰੇ ਪਿੰਡ ਦੇ ਕੇਸ ਜ ਹੋਰ ਨਹੀਂ ਮੇਰੇ ਕੋ ਆਹੀ ਸਰਪੰਚ ਵੀ ਕਰਾਈ ਪਹਿਲੇ ਦੀ ਇਨਕੁਆਰੀ ਉਹਨੂੰ 30 ਲੱਖ ਰੁਪਈਆ ਪਿਆ ਵਾ ਉਹਨੇ ਇੱਕ ਜਰਨਲਿਕ ਕੇਸ ਬਣਾ ਕੇ ਨਾ ਕਿ ਆ ਲੋਕਾਂ ਨੇ ਨਜਾਇਜ਼ ਕਬਜ਼ੇ ਹੋਏ ਆ ਉਹਦੇ ਵਿੱਚ ਜਿਹੜਾ 48/10 ਬੜਾ 2 ਬੜਾ 1 ਦਾ ਨੰਬਰ ਵੀ ਪਾਤਾ ਵਾ ਜਦ ਕਿ ਇਹ ਹੈ ਨੀਗਾ ਵਿੱਚ ਪੰਚਾਇਤ ਤੇ ਉਹਦਾ ਕਰ ਸਕਦੇ ਜਿੱਦੇ ਤੇ ਪੰਚਾਇਤ ਦੀ ਹੈ ਵਾ ਹੁਣ ਮੇਰੀਆ ਚੀਜ਼ ਆ ਆ ਜਿਹੜੀਆਂ ਦੁਕਾਨਾਂ ਆ ਇਹ ਮੈਂ ਕਿਤਾ ਕਰ ਸਕਦਾ ਕਲੇਮ ਇੰਫੀਕਲ ਚੜਿਆ ਇੰਫੀਕਲ ਚੜਿਆ ਸਭ ਕੋ ਹੋਇਆ ਵਾ ਤੁਹਾਡੇ ਨਾਮ ਦਾ ਹਾਂ ਇਹ ਕਿੰਨੀ ਜ਼ਮੀਨ ਸਾਰੀ ਹੈਗੀ ਆ ਇਹ 13 ਮਰਲੇ ਆ ਜੀ ਨਾਂ ਐਸੇ ਗੁਰਨਾਮ ਸਿੰਘ ਆ ਥਾਣਾ ਤਿੱਬੜ ਤੋਂ ਅਸੀਂ ਆਏ ਆ ਪਿੰਡ ਬਬਰੀ ਨੰਗਲ ਇੱਥੇ ਸਰਪੰਚ ਸਾਹਿਬ ਨੇ ਸਾਨੂੰ ਸੱਦੇ ਸੀ ਕਿ ਵੀ ਇੱਥੇ ਆ ਨਜਾਇਜ਼ ਸੜਕ 'ਚੋਂ ਸਾਰੀ ਹੋ ਗਈ ਤੇ ਇਹਨਾਂ ਦੀ ਵੀ ਲੈ ਲਿਓ ਕੋਈ ਉਹਦੇ ਸਬੰਧ ਵਿੱਚ ਅਸੀਂ ਆਏ ਆ ਤੇ ਕੰਮ ਬੰਦ ਕਰਾਤਾ ਵਾ ਬਾਕੀ ਜੋ ਵੀ ਗੱਡੀ ਇਹਨਾਂ ਦਾ ਵੇਖ ਕੇ ਡਾਕੂਮੈਂਟ ਤੇ ਜੋ ਵੀ ਕਾਰਵਾਈ ਹੋएगी ਵੀ ਹੋ ਜਾਈਗੀ ਦੋਨੋਂ ਤਰ੍ਹਾਂ ਦੇ ਕਾਗਜ਼ ਚੱਕੀ ਦੀਆਂ ਹਾਂਜੀ ਹਾਂਜੀ ਠੀਕ ਹੈ